ਤੁਸੀਂ ਬਸ ਤੁਹਾਡੇ ਤੇ ਜਿਹੜੀ ਉਹਨਾਂ ਨੇ ਗੋਲੀ ਵਾਸਤੇ ਕਿਹਾ ਗਿਆ, ਜਿਹੜੀ ਉਹ ਔਰਤ, ਕੀ ਨਾਂ ਉਹਨੇ, ਕੀ ਆਖਿਆ ਤੁਹਾਨੂੰ?
ਹਾਂ। ਤੇ ਪਹਿਲੇ ਤੇ ਜਥੇਦਾਰ ਜੀ ਨੇ ਆਖਿਆ ਨਾ ਕਿ ਤੁਸੀਂ ਮੈਨੂੰ ਇਹ ਜਿਹੜਾ ਮੈਂ ਤੁਹਾਨੂੰ ਦਿੱਤਾ ਹੋਇਆ ਹੈ ਤਲਾਕਨਾਮਾ, ਆਪਣੀ ਜਿਹੜੀ ਔਰਤ ਨੇ ਪਹਿਲੇ ਦਿੱਤਾ ਸੀ, ਇਹ ਮੈਨੂੰ ਵਾਪਸ ਦੇ ਦੇ।
ਹਾਂ
ਤੇ ਮੈਂ ਜਥੇਦਾਰ ਜੀ ਨੂੰ ਪੁੱਛਿਆ, ਮਹਾਰਾਜ ਕਿਉਂ, ਤੇ ਅਸੀਂ ਇਹ ਰੱਖ ਦਿੱਤਾ ਹੋਇਆ।
ਜੀ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਉਸ ਔਰਤ ਨੂੰ ਆਖਿਆ, ਮੈਂ ਦਰਬਾਰ ਸਾਹਿਬ ਤਖਤ ਸਾਹਿਬ ਗਈ ਤੇ ਔਰਤ ਮੈਨੂੰ ਸੱਚਖੰਡ ਵਿੱਚ ਲੈ ਗਈ, ਉੱਪਰ ਚਲੋ।
ਜੀ। ਹੂੰ।
ਤੇ ਮੈਨੂੰ ਬੜੇ ਸ਼ੰਕੇ ਸਨ, ਬੜੇ ਸ਼ੰਕੇ ਕ੍ਰੀਏਟ ਹੋਏ ਉੱਪਰ, ਤੇ ਮੈਨੂੰ ਇੱਕ ਮਾਰਨ ਵਾਸਤੇ ਵੀ ਲੈ ਜਾ ਸਕਦੀ ਸੀ। ਤੇ ਮੈਨੂੰ ਕਹਿਣ ਲੱਗੀ ਜੀ ਤੁਹਾਡਾ ਜਿਹੜਾ ਇਹ ਤੁਸੀਂ ਜਿਹੜਾ ਜਥੇਦਾਰ ਜੀ ਦੀ ਔਰਤ ਨੇ ਤਲਾਕਨਾਮਾ ਦਿੱਤਾ ਸੀ, ਇਹ ਵਾਪਸ ਕਰ ਦਿਓ ਤੁਸੀਂ ਜਥੇਦਾਰ ਜੀ ਨੂੰ।
ਹੂੰ।
ਮੈਂ ਪੁੱਛਿਆ, ਭੈਣ ਜੀ ਕਿਉਂ? ਅਹੇ ਉਹ ਆਹਲੂਵਾਲੀਆ ਜੀ ਆਉਣਗੇ ਤੇ ਕਮੇਟੀ ਦੇ ਵਿੱਚ ਅਸੀਂ ਜਮ੍ਹਾਂ ਕਰਵਾਉਣਾ ਹੈ।
ਜੀ।
ਦੂਜਾ ਉਹਨਾਂ ਨੇ ਮੈਨੂੰ ਕਿਹਾ, ਭੈਣ ਜੀ ਤੁਸੀਂ ਇੱਥੇ ਕੀ ਕਰੋਗੇ ਸ਼ੋਰ ਪਾ ਕੇ, ਜਿੰਨਾ ਮਰਜ਼ੀ ਸ਼ੋਰ ਪਾਓ, ਤੁਹਾਡਾ ਇੱਥੇ ਸੁਣਨ ਵਾਲਾ ਕੌਣ ਹੈ?
ਹੂੰ। ਜੀ।
ਤੀਜੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਜੀ, ਇਹ ਇੱਥੇ ਜਿਹੜੀ ਗੋਲੀ ਤੁਹਾਡੇ ਵਾਸਤੇ ਬਣੀ ਹੁੰਦੀ ਹੈ ਉਹ ਤੇ ਤੁਹਾਨੂੰ ਹੀ ਲੱਗਣੀ।
ਇਹ ਔਰਤ ਦਾ ਨਾਂ ਕੀ ਹੈ ਜਿਹਨੇ ਤੁਹਾਨੂੰ ਕਿਹਾ?
ਤੇ ਇਹ ਔਰਤ ਜੀ ਦਾ ਨਾਂ ਹੈ, ਇਹ ਤੁਹਾਡੇ ਇੱਥੇ ਬਣੀ ਹੋਈ ਹੈ, ਇਸਤਰੀ ਸਤਸੰਗ ਦੀ ਪ੍ਰਧਾਨ ਬਣੀ ਹੋਈ ਹੈ, ਅੰਮ੍ਰਿਤਪਾਲ ਕੌਰ ਢਿੱਲੋਂ।
ਅੱਛਾ।
ਹਾਂ, ਤੇ ਸਵੇਰੇ ਦਾ ਕੰਮ ਹੈ ਮੇਰੇ ਜਥੇਦਾਰ ਜੀ ਦੇ ਨਾਲ 2 ਵਜੇ ਤਖਤ ਤੇ ਆ ਕੇ ਗੱਲਾਂ ਕਰਨੀਆਂ ਸ਼ੁਰੂ ਕਰਨੀਆਂ ਤੇ 6-6 ਵਜੇ ਤੱਕ ਇਹ ਗੱਲਾਂ ਹੀ ਕਰਦੇ ਰਹਿੰਦੇ ਸਨ।
ਠੀਕ ਹੈ। ਤੇ ਤੁਹਾਨੂੰ ਇਹਨੇ ਮਾਰਨ ਦੀ ਤਾਂ ਉੱਤੋਂ ਸੁੱਟਣ ਦੀ ਤੁਹਾਨੂੰ ਇਹਨੇ?
ਤੇ ਬਾਕੀ ਹਾਂ, ਇਹ ਮੈਨੂੰ ਉੱਪਰ ਬੜੇ ਭੁਲੇਖੇ ਨਾਲ ਲੈ ਗਈ ਸੀ, ਲੇਕਿਨ ਇਹਦੀ ਇਹ ਆਪਣੀ ਗੇਮ ਵਿੱਚ ਟਾਰਗੇਟ ਵਿੱਚ ਕਾਮਯਾਬ ਨਹੀਂ ਹੋਈ।
ਜੀ।
ਤੇ ਬਾਕੀ ਮੈਂ ਕਿਹਾ ਇਸਨੇ ਬਾਕੀ ਵੱਧ ਘੱਟ ਜਦੋਂ ਪਹਿਲਾ ਝਗੜਾ ਹੋਇਆ, ਜਥੇਦਾਰ ਜੀ ਨੇ, ਪਿਤਾ ਜੀ ਨੇ, ਇਹਨਾਂ ਨੇ ਮਿਲ ਕੇ ਜਦੋਂ ਮੈਨੂੰ ਮਾਰਿਆ, ਤੇ ਪਹਿਲਾ ਝਗੜਾ ਜਦੋਂ ਹੋਇਆ ਤੇ ਇਸਨੇ ਇੱਥੇ ਸ਼ੋਰ ਮਚਾਇਆ ਕਿ ਜਥੇਦਾਰ ਨੂੰ ਸੈਕਸ ਦੇ ਦੌਰੇ ਪੈਂਦੇ ਨੇ ਤੇ ਇਸ ਨੂੰ ਆਖੋ 50,000 ਰੁਪਇਆ ਲੈਵੇ ਤੇ ਚਲੀ ਜਾਵੇ।
ਹਾਂ। ਅੱਛਾ।
ਫਿਰ ਇਸਨੇ ਕਿਹਾ ਜੀ ਇਹ ਖੰਡੇ ਲਗਾ ਕੇ ਕਿਉਂ ਫਿਰਦੀ ਹੈ, ਝੋਲਾ ਕਿਉਂ ਪਾਉਂਦੀ ਹੈ।
ਹਾਂ। ਹਾਂ।
ਮਤਲਬ ਕਿ ਇਹ ਇਸ ਚੀਜ਼ ਦਾ ਇਹਨਾਂ ਦਾ ਇਤਨਾ ਜ਼ੋਰ ਸੀ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਮੈਨੂੰ ਮਤਲਬ ਕਿ ਇੱਥੇ ਸ਼ੋਅ ਨਹੀਂ ਸੁਣਾਉਣ ਦਿੰਦੇ, ਇਹ ਚਲੀ ਜਾਵੇ।
ਜੀ।
ਅਬ ਇਸ ਨੂੰ ਕਿਸ ਤਰ੍ਹਾਂ ਪਤਾ ਜੀ ਜਥੇਦਾਰ ਮੈਨੂੰ ਸੈਕਸ ਦੇ ਦੌਰੇ ਪੈਂਦੇ, ਫਿਰ ਮੇਰਾ ਆਦਮੀ ਦਾ ਸੈਕਸ ਇਹ ਇਸਤੇਮਾਲ ਕਰਦੀ ਹੋਏਗੀ ਨਾ।
ਜੀ।
ਆਮ ਔਰਤਾਂ ਆਉਂਦੀਆਂ ਗੁਰੂ ਘਰ ਦੇ ਵਿੱਚ, ਕਿਤਨੀ ਸੰਗਤ ਆਉਂਦੀ, ਉਸ ਨੂੰ ਇਸ ਚੀਜ਼ ਦੀ ਖਬਰ ਨਹੀਂ ਸੀ।
ਹਾਂਜੀ।
ਤੇ ਬਾਕੀ ਜਥੇਦਾਰ ਜੀ ਉਹਨਾਂ ਨੇ ਮੈਨੂੰ ਇਹ ਕੀ ਨਾਂ ਉਸ ਦਾ, ਜਥੇਦਾਰ ਜੀ ਮੈਨੂੰ ਹਮੇਸ਼ਾ ਆਖਣ ਜੀ ਇੱਕ ਮਿਆਨੀ ਦੋ ਤਲਵਾਰਾਂ ਨਹੀਂ ਰੱਖ ਸਕਦੀਆਂ। ਜਥੇਦਾਰ ਜੀ ਨੂੰ ਕੋਈ ਗੱਲ ਹੋਵੇ ਜੀ ਅੰਮ੍ਰਿਤ ਤੈਨੂੰ ਛੱਡੇਗੀ ਨਹੀਂ। ਫਿਰ ਜਦੋਂ ਝਗੜਾ ਹੋਇਆ ਤਾਂ ਮੈਂ ਜਥੇਦਾਰ ਜੀ ਨੂੰ ਪੁੱਛਿਆ ਕਿ ਤੁਸੀਂ ਅੰਮ੍ਰਿਤਪਾਲ ਦੇ ਖਸਮ ਹੋ ਜਾਂ ਮੇਰੇ ਖਸਮ ਹੋ,
ਜੀ।
ਕਿਹਦੇ ਖਸਮ ਹੋ ਤੁਸੀਂ?
ਠੀਕ ਹੈ।
ਜਥੇਦਾਰ ਜੀ ਨੂੰ ਇਹ ਪੁੱਛਿਆ ਕਿ ਤੁਸੀਂ ਇਤਨੀ ਬੜੀ ਪੋਸਟ ਤੇ ਤੁਹਾਨੂੰ ਇਹ ਗੱਲ ਕਹਿਣੀ ਸ਼ੋਭਾ ਦਿੰਦੀ ਹੈ? ਨਹੀਂ ਨਹੀਂ, ਮੇਰੀ ਪਹਿਲੀ ਔਰਤ ਜਿਹੜੀ ਸੀ ਉਹਨਾਂ ਦੇ ਘਰ ਭਾਂਡੇ ਮਾਂਜਦੀ ਸੀ, ਇਹ ਕਰਦੀ। ਮੈਂ ਕਿਹਾ ਜੀ ਕਿਸੇ ਦੀ ਔਰਤ ਭਾਂਡੇ ਮਾਂਜੇ ਕੋਈ ਕਰੇ, ਮੇਰਾ ਇਹ ਬੜਾ ਹਾਈ ਸਟੇਟਸ ਹੈ, ਮੈਂ ਬੜੇ ਬੜੇ ਖਾਨਦਾਨ ਦੇ ਨਾਲ ਸੰਬੰਧ ਰੱਖਦੀ ਹਾਂ, ਨਾ ਮੈਂ ਕਿਸੇ ਦੇ ਭਾਂਡਿਆਂ ਦੇ ਤੇ ਨਾ ਮੈਂ ਕਿਸੇ ਨੂੰ ਮੈਂ ਦੇਖਣਾ ਵੀ ਪਸੰਦ ਨਹੀਂ ਕਰਦੀ ਹਾਂ ਐਸੀਆਂ ਔਰਤਾਂ ਨੂੰ।
ਹਾਂਜੀ।
ਫਿਰ ਜਥੇਦਾਰ ਜੀ ਨੇ ਮੈਨੂੰ ਬੜੀਆਂ ਗੱਲਾਂ ਕਹੀਆਂ ਜੀ ਤੈਨੂੰ ਅੰਮ੍ਰਿਤਪਾਲ ਨਹੀਂ ਛੱਡੇਗੀ, ਤੈਨੂੰ ਫਲਾਣ, ਤੂੰ ਮਤਲਬ ਜਿਨ੍ਹਾਂ ਦੇ ਨਾਲ ਟੱਕਰ ਲਈ ਹੈ ਉਹ ਤੂੰ ਪੱਥਰਾਂ ਦੇ ਨਾਲ ਟੱਕਰ ਲੈ ਲਈ ਹੈ, ਤੇ ਤੂੰ ਪੀਸੇ ਜਾਏਂਗੀ।
ਹੂੰ। ਹੂੰ।
ਜਥੇਦਾਰ ਜੀ ਕਹਿਣਗੇ ਤੈਨੂੰ ਇਸ ਤਰ੍ਹਾਂ ਪੀਸ। ਮੈਂ ਕਿਹਾ ਜਥੇਦਾਰ ਜੀ ਕੋਈ ਡਰ ਨਹੀਂ ਹੈ, ਅਗਰ ਪੱਥਰ ਹਨ ਤੇ ਮੈਨੂੰ ਪੀਸਣਗੇ ਤੇ ਪੱਥਰਾਂ ਨੂੰ ਵੀ ਪੀਸਣ ਵਾਸਤੇ ਥ੍ਰੈਸ਼ਰ ਬਣੇ ਹੋਏ ਨੇ, ਤੇ ਜਿਸ ਵਕਤ ਪੱਥਰਾਂ ਨੂੰ ਪੀਸਿਆ ਜਾਂਦਾ ਤੇ ਪੱਥਰ ਦੀ ਪਹਿਚਾਣ ਵੀ ਨਹੀਂ ਰਹਿੰਦੀ।
ਜੀ।
ਪੱਥਰ ਇਹ ਤੇ ਸੋਚੇ ਨਾ, ਕਿ ਮੈਂ ਕਿਸ ਨੂੰ ਮਾਰਨ ਚੱਲਿਆ ਤੇ ਮੈਂ ਜਦੋਂ ਥ੍ਰੈਸ਼ਰ ਚੱਲੇਗਾ ਤੇ ਮੇਰੀ ਵੀ ਪਹਿਚਾਨ ਨਹੀਂ ਰਹੇਗੀ।
ਹੂੰ
ਤੇ ਇਸ ਤਰ੍ਹਾਂ ਮਹਾਰਾਜ ਮੈਂ ਤੁਹਾਨੂੰ ਕਿਹਾ, ਫਿਰ ਇਹਨਾਂ ਦੇ ਪਿਤਾ ਜੀ ਨੇ ਮੈਨੂੰ ਮਾਰਿਆ, ਇਹਨਾਂ ਨੇ ਮਾਰਿਆ, ਬੁਰੀ ਹਾਲਤ ਕੀਤੀ, ਜੋ ਵੀ ਗੱਲਾਂ ਉਹ ਤੁਸੀਂ ਰਹਿਣ ਦਿਓ। ਹੁਣ ਜਥੇਦਾਰ ਜੀ ਕਹਿੰਦੇ ਜਾ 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 ਜਾ, 50,000 ਰੁਪਇਆ ਲੈ ਲੈ। ਫਿਰ ਸਾਰਾ ਝਗੜਾ ਸਕੱਤਰ ਜੀ ਨੂੰ ਬੁਲਾਇਆ।
ਹੂੰ
ਹੁਣ ਵੀ ਫਿਰ ਇਹਨਾਂ ਨੇ ਤੀਸਰੀ ਲੇਡੀ ਲਿਆਂਦੀ ਤੇ ਜਥੇਦਾਰ ਜੀ ਕਹਿਣ ਲੱਗੇ, ਮੇਰੇ ਪਿਤਾ ਜੀ ਕਹਿੰਦੇ ਨੇ ਇਸ ਬੁੱਢੀ ਨੂੰ ਕੱਢ, ਤੂੰ ਚਾਹ ਬਣਾਉਣ ਗਈ ਸੀ ਤੇ ਇਸ ਬੁੱਢੀ ਨੂੰ ਕੱਢ ਤੇ ਅਸੀਂ ਇਸ ਨੂੰ ਇਹ ਰੱਖਣਾ। ਉਹ ਔਰਤ ਕੌਣ ਸੀ? ਉਹ ਇੱਕ ਤੀਸਰੀ ਔਰਤ ਸੀ, ਕਦੇ ਇਹਨਾਂ ਦੇ ਭਰਾ ਦੀ ਸ਼ਾਦੀ ਹੋਈ ਸੀ, ਉਹਦੀ ਹੁਣ ਦੁਬਾਰਾ ਸ਼ਾਦੀ ਹੋਈ ਹੈ, ਉਹ ਦਿੱਲੀ ਵਿੱਚ ਰਹਿ ਰਹੀ ਹੈ। ਤੇ ਉਹਨਾਂ ਨੇ ਜਥੇਦਾਰ ਜੀ ਨੇ ਉਸਨੂੰ ਮਜਬੂਰ ਕਰਕੇ ਇੱਥੇ ਲਿਆਂਦਾ ਕਿ ਮੇਰੀ ਉਸਨੂੰ ਵੀ ਪਾਗਲ ਬਣਾਇਆ ਸੀ ਕਿ ਮੇਰੀ ਔਰਤ ਨੇ ਦੁਬਾਰਾ ਸ਼ਾਦੀ ਕੀਤੀ ਹੈ, ਪਾਗਲ ਹੈ, ਤੇ ਤੂੰ ਆ ਜਾ ਤੇ ਉਸਨੂੰ ਅਸੀਂ ਕੱਢਣਾ ਹੀ ਹੈ। ਜਦ ਉਹ ਔਰਤ ਆ ਕੇ ਮੇਰੇ ਨਾਲ ਬੈਠ ਕੇ ਗੱਲਬਾਤ ਕਰਕੇ ਗਈ, ਉਸਨੇ ਦੁਬਾਰਾ ਗਿਆਨੀ ਸਾਹਿਬ ਦੀ ਤਰਫ ਥੁੱਕਿਆ ਵੀ ਨਹੀਂ।
ਹੂੰ
ਤੇ ਫਿਰ ਜਥੇਦਾਰ ਜੀ ਮੈਨੂੰ ਕਹਿਣ ਲੱਗੇ, ਮੇਰੇ ਪਿਤਾ ਜੀ ਕਹਿੰਦੇ ਕਿ
ਮਤਲਬ ਇਹ ਹੈ ਵੀ ਔਰਤਾਂ ਇਹਨਾਂ ਦੀ ਕਮਜ਼ੋਰੀ ਹੈ, ਬਹੁਤ ਬਹੁਤ ਤਗੜੀ ਹਾਂ,
ਜੀ ਜੋ ਸਮਝ ਲਓ ਜੀ ਤੁਸੀਂ। ਫਿਰ ਜਿਹੜੀ ਚੀਜ਼ ਚਲੋ ਜੀ ਬਾਹਰ ਮੈਂ ਅਗਰ ਸੁਣਾ ਜਾਂ ਅਖਬਾਰਾਂ ਵਿੱਚ ਪੜ੍ਹਾਂ, ਕੋਈ ਮੈਨੂੰ ਕਹੇ ਉਸ ਨੂੰ ਲਾਨਤ ਮਾਰ ਦਿਓ।
ਠੀਕ ਹੈ।
ਜਿਹੜੀ ਚੀਜ਼ ਮਹਾਰਾਜ ਆਖਰ ਅਸੀਂ ਗੁਰੂ ਮਹਾਰਾਜ ਦੇ ਸਿੱਖ ਹਾਂ, ਜਿਹੜੀ ਚੀਜ਼ ਮੇਰੇ ਦਰਵਾਜ਼ੇ ਦੇ ਅੰਦਰ ਆ ਕੇ ਹੁੰਦੀ ਹੈ ਉਸ ਨੂੰ ਵੀ ਮੈਂ ਬੜੇ ਅੱਛੀ ਤਰੀਕੇ ਨਾਲ ਉਸ ਔਰਤ ਨੂੰ ਮੈਂ ਕਿਹਾ ਭਾਈ ਦੇਖ, ਜਥੇਦਾਰ ਜੀ ਨੂੰ ਅੱਗੇ 3 ਤਰੀਕ 3 ਮਾਰਚ ਨੂੰ ਪ੍ਰੈਸ ਰਿਪੋਰਟਰਾਂ ਨੇ ਸਭਾ ਨੇ ਵੇਦਾਂਤੀ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਸਭ ਨੇ ਘੇਰਿਆ ਰਿਹਾ ਕਿ ਤੁਸੀਂ ਇਹ ਇਲੀਗਲ ਸ਼ਾਦੀ ਕਰਕੇ ਬੈਠੇ ਹੋਏ ਨੇ, ਪਟਨਾ ਦੇ ਦੋ ਦੋ ਔਰਤਾਂ ਰੱਖੀਆਂ ਤੇ ਇੱਥੇ ਵੀ ਰੱਖੀ ਹੈ ਤੇ ਗੰਗਾ ਨਗਰ ਵਾਲੇ ਨੂੰ ਮਿਲਦੇ ਨੇ, ਕਿਸੇ ਨੇ ਸ਼ਿਕਾਇਤ ਕੀਤੀ। ਫਿਰ ਵੇਦਾਂਤੀ ਜੀ ਨੇ ਜਦੋਂ ਲੋਕਾਂ ਨੇ ਪ੍ਰੋਟੈਸਟ ਕੀਤਾ ਤਾਂ ਵੇਦਾਂਤੀ ਜੀ ਨੇ ਇਹਨਾਂ ਨੇ ਆਪਣੀ ਸਫਾਈ ਉੱਥੇ ਪੇਸ਼ ਕੀਤੀ, ਨਹੀਂ ਨਹੀਂ, ਮੈਂ ਕੋਈ ਵੀ ਐਸੀ ਗੱਲ ਨਹੀਂ ਹੈ, ਮੈਂ ਲੀਗਲ ਤਰੀਕੇ ਦੇ ਨਾਲ ਉਸ ਨੂੰ ਰਹਿ ਰਿਹਾ, ਮੈਂ ਇਸ ਦੀ ਮੇਰੀ ਜਿਹੜੀ ਪਹਿਲੀ ਔਰਤ ਨੇ ਮੈਨੂੰ ਡਾਈਵਰਸ ਲਿਖ ਕੇ ਦਿੱਤਾ ਹੋਇਆ। ਫਿਰ ਇਹਨਾਂ ਨੇ ਮੇਰਾ ਭਰਾ ਦੇ ਕੋਲੋਂ ਜੰਮੂ ਤੋਂ ਭੇਜ ਕੇ, ਮੈਂ ਡਾਈਵਰਸ ਵਾਲਾ ਰਜਿਸਟਰੀ ਲੈਟਰ ਦਾ ਲਿਫਾਫਾ ਸੀ, ਇਹਨਾਂ ਨੇ ਜੰਮੂ ਤੋਂ ਮੰਗਵਾ ਕੇ ਵੇਦਾਂਤੀ ਜੀ ਨੇ ਦੇਖਿਆ ਤੇ ਫਿਰ ਇਹਨਾਂ ਦਾ ਬੜਾ ਸਾਲਾ ਵੀ ਆਇਆ ਸੀ, ਦੇਖਿਆ ਤੇ ਗਿਆਨੀ ਜੀ ਨੇ ਉੱਥੋਂ ਕੰਮ ਮੁਕਾਇਆ। ਉੱਥੋਂ ਆ ਕੇ ਗਿਆਨੀ ਜੀ ਰਾਜਨੀਤੀ ਵਿੱਚ ਇਤਨੇ ਮਾਹਿਰ, ਉੱਥੋਂ ਆ ਕੇ ਗਿਆਨੀ ਜੀ ਨੇ ਵਿਉਂਤ ਘੜੀ ਤੇ ਉਹ ਔਰਤ ਬੁਲਾ ਲਈ। 26 ਮਾਰਚ ਹੋਲੀ ਵਾਲੇ ਦਿਨ ਇਹਨਾਂ ਦਾ ਭਰਾ ਉਸ ਔਰਤ ਨੂੰ, ਇਹਨਾਂ ਦਾ ਭਰਾ ਗੰਗਾ ਨਗਰ ਇੱਕ ਫੋਰਥ ਗ੍ਰੇਡ ਦੇ ਵਿੱਚ ਆ, ਉਹ ਨਾਲੀਆਂ ਛਾਲੀਆਂ ਧੋਣੀਆਂ ਡਾਕਟਰਾਂ ਦੇ ਮੈਡੀਕਲ ਕਾਲਜ ਦੇ ਵਿੱਚ।
ਹੂੰ ਹੂੰ
ਇੱਥੋਂ ਇਹਨਾਂ ਦਾ ਭਰਾ ਉਸ ਔਰਤ ਨੂੰ ਲੈ ਕੇ ਜਦ ਮੇਰੇ ਘਰ ਪਹੁੰਚਿਆ ਤੇ ਮੈਂ ਇਹਨਾਂ ਨੂੰ ਪੁੱਛਿਆ ਕਿ ਭਾਈ ਇਹ ਔਰਤ ਕੌਣ ਹੈ ਤੇਰੇ ਨਾਲ?
ਹੂੰ
ਆਈ, ਉਹ ਆਈ ਤੇ ਮੈਂ ਗਿਆਨੀ ਜੀ ਨੂੰ ਕਿਹਾ, ਗਿਆਨੀ ਸਾਹਿਬ ਨੇ ਮੈਨੂੰ ਮੇਰੇ ਕੋਲੋਂ 3 ਵਾਰ ਮਾਫੀ ਮੰਗੀ।
ਅੱਛਾ, ਮਾਰਨ ਬਸ।
ਗਿਆਨੀ ਜੀ ਨੇ ਮੈਨੂੰ ਮੇਰੇ ਕੋਲੋਂ 3 ਵਾਰ ਮਾਫੀ ਮੰਗੀ ਕਿ ਰਾਤ ਦਾ ਇਤਨਾ ਟਾਈਮ ਹੈ, ਤੂੰ ਕਿਧਰੇ ਨਾ ਜਾ, ਤੂੰ ਮੈਨੂੰ ਇੱਕ ਵਾਰ ਮਾਫੀ ਦੇ ਦੇ, ਆਇੰਦਾ ਕੋਈ ਗੱਲ ਨਹੀਂ ਹੋਏਗੀ।
ਕਿੰਨੀ ਵਾਰੀ ਮਾਰਿਆ ਤੁਹਾਨੂੰ? ਤਿੰਨ ਵਾਰੀ?
ਗਿਆਨੀ ਜੀ ਨੇ ਇਹਨਾਂ ਨੇ ਮੈਨੂੰ 3 ਵਾਰ ਮਾਰਿਆ ਜੀ, 3 ਵਾਰ ਮਾਰਿਆ।
ਤਿੰਨ ਵਾਰੀ ਮਾਰਿਆ, ਅੱਛਾ, ਠੀਕ ਹੈ।
ਤੇ ਉਸ ਦਿਨ ਜਦੋਂ ਲੇਡੀ ਆਈ ਹੈ ਤੇ ਮੈਨੂੰ ਕਹਿਣ ਲੱਗੇ, ਮੇਰੇ ਪਿਤਾ ਜੀ ਕਹਿੰਦੇ ਨੇ ਇਸ ਨੂੰ ਕੱਢ, ਬੁੱਢੀ ਹੈ ਤੇ ਇਸ ਨੂੰ ਪੰਮੀ ਨੂੰ ਘਰ ਰੱਖ।
ਹੂੰ
ਤੇ ਮੈਂ Singh ਸਾਹਿਬ ਜੀ ਨੂੰ ਪੁੱਛਿਆ, ਚਲੋ ਪਿਤਾ ਜੀ ਬਜ਼ੁਰਗ ਹਨ, ਸਾਰੀ ਦਿਹਾੜੀ ਉਹ ਅਫੀਮ ਚਰਸਾਂ ਤੁਹਾਡੀ ਰਸੋਈ ਵਿੱਚ ਘੋਲ ਕੇ ਪੀਂਦੇ ਨੇ, ਦਫਾ ਕਰਦੇ ਹੋ, ਤੁਸੀਂ ਤੇ ਜਥੇਦਾਰ ਬਣੇ ਫਿਰਦੇ ਹੋ, ਤੁਸੀਂ ਆਪਣੀ ਗੱਲ ਦੱਸੋ, ਇਤਨੀ ਦੁਨੀਆ ਸਮਾਜ ਚੋਂ 300-300 ਸਾਲਾ ਸ਼ਤਾਬਦੀਆਂ ਤੁਸੀਂ ਮਨਾ ਕੇ ਆਉਂਦੇ ਹੋ, ਤੁਸੀਂ ਇਹ ਦੱਸੋ ਕਿ ਤੁਹਾਡਾ ਅੱਖਾਂ ਔਰ ਤੁਹਾਡਾ ਦਿਮਾਗ ਕੀ ਕਹਿੰਦਾ ਹੈ?
ਹਾਂ ਜੀ।
ਹੁਣ ਤੁਸੀਂ ਕਲਗੀਆਂ ਵਾਲੇ ਦੇ ਸਿੱਖ ਹੋ, ਤੁਸੀਂ ਦੱਸੋ। ਤੇ ਕਹਿਣ ਲੱਗੇ, ਨਹੀਂ ਨਹੀਂ, ਉਹ ਕਹਿਣ ਲੱਗੇ, ਤੂੰ ਇਸ ਬਹਾਨੇ ਨਾਲ ਅਸੀਂ ਇਸ ਨੂੰ ਯੂਪੀ ਰੱਖਾਂਗੇ, ਤੂੰ ਆਏ। ਮੈਂ ਕਿਹਾ, ਉਹਦਾ ਮਾਲਕ ਜਿਹੜਾ ਹੈ, ਉਹ ਉਸਨੂੰ ਦਿੱਲੀ ਤੋਂ ਉਸਨੂੰ ਆਣ ਦੇਗਾ? ਇਹ ਤੇ ਨਟਾਂ ਬਾਜੀਗਰਾਂ ਵਾਲੀਆਂ ਗੱਲਾਂ ਹੋ ਗਈਆਂ, ਉਹਨਾਂ ਤੋਂ ਵੀ ਪਰੇ ਹੋ ਗਈਆਂ। ਤੇ ਨਹੀਂ, ਗਿਆਨੀ ਜੀ ਨੂੰ ਕਹਿਣ, ਮੈਂ ਕਿਹਾ, ਇਹ ਸਭ ਗਿਆਨੀ ਜੀ ਤੁਹਾਡਾ ਡਰਾਮਾ ਘੜਿਆ ਹੋਇਆ, ਮੈਂ ਤੁਹਾਨੂੰ ਬਾਰ-ਬਾਰ ਸਮਝਾਇਆ, ਤੁਸੀਂ ਕਿਉਂ ਗਲਤ ਰਸਤੇ ਚੱਲਦੇ ਹੋ? ਇਤਨੀ ਗੱਲ ਕਹਿਣੀ ਸੀ ਜੀ, ਗਿਆਨੀ ਜੀ ਨੇ ਆਪਣਾ ਮੂੰਹ ਤੇ ਪਹਿਲੇ ਥੱਪੜਾਂ ਦੇ ਨਾਲ Lal ਕੀਤਾ, ਆਪਣੇ ਆਪ ਨੂੰ ਗਾਲਾਂ ਕੱਢੀਆਂ, ਫਿਰ ਉੱਠ ਕੇ ਉਹਨਾਂ ਨੇ ਮੈਨੂੰ ਵੀ ਮਾਰਿਆ। ਮੈਨੂੰ ਮਾਰਿਆ ਤੇ ਮੈਂ ਉੱਥੋਂ ਉੱਠ ਕੇ ਨੱਸੀ ਹਾਂ ਜੀ। ਮੈਂ ਕਿਹਾ, ਅੱਜ ਜੋ ਮਰਜ਼ੀ ਹੋ ਜਾਏ, ਮੈਂ ਇਸ ਵਕਤ ਰਾਤ ਦੇ 12 ਵਜੇ ਜੋ ਵੀ ਹੋਵੇ, ਜਾ ਕੇ ਤੇ ਮੈਂ ਸਭ ਨੂੰ ਇਕੱਠਾ ਕਰਨਾ, ਕਿਉਂਕਿ ਸਕੱਤਰ ਜੀ ਸਾਡੇ ਤੇ ਇੱਥੇ ਰਹਿੰਦੇ ਨੇ, ਥੋੜੇ ਸ਼ਰੀਫ ਆਦਮੀ। ਜਨਰਲ ਸਕੱਤਰ ਸਾਡੇ ਦੇ ਵਿੱਚ ਇੱਕ ਅੱਧੀਆਂ ਦੋ ਖੂਬੀਆਂ ਸ਼ਰੀਫਤਾਈ ਦੀਆਂ ਹਨ, ਚਾਹੇ ਉਹ ਆਪਣੇ ਸਾਈਡ ਤੇ ਜਿਸ ਤਰ੍ਹਾਂ ਵੀ ਹੋਣ। ਤੇ ਫਿਰ ਇਸ ਤਰ੍ਹਾਂ ਮੈਂ ਬੈਠੀ ਸਾਂ ਤੇ ਅਚਾਨਕ ਦਰਵਾਜ਼ਾ ਖੁੱਲ੍ਹਾ ਸੀ ਤੇ ਸਕੱਤਰ ਜੀ ਆਏ ਤੇ ਉਹਨਾਂ ਦੀ ਵਾਈਫ ਆਈ ਤੇ ਉਹਨਾਂ ਦੀ ਵਾਈਫ ਨੇ ਪੁੱਛਿਆ ਕਿ ਹਾਲ ਹੈ? ਮੈਂ ਕਿਹਾ ਜੀ, ਤੁਹਾਡੇ ਜਥੇਦਾਰ ਜੀ ਨੇ ਮੈਨੂੰ ਪਹਿਲੇ ਵੀ ਮਾਰਿਆ ਸੀ, ਹੁਣ ਵੀ ਇਹ ਗੱਲ ਹੋਈ ਹੈ, ਇੱਕ ਤੀਸਰੀ ਔਰਤ ਲੈ ਆਏ, ਇਹ ਗੱਲ ਕਰਦੇ ਪਏ ਨੇ। ਉਹਨਾਂ ਨੇ ਫਿਰ ਕਿਹਾ ਜੀ ਮੈਂ ਆਪਣੇ ਆਦਮੀ ਨੂੰ ਭੇਜਦੀ ਹਾਂ। ਸਭ ਆਏ ਇੱਥੇ, ਇੱਕ ਹੋਰ ਆਦਮੀ ਵੀ ਸੀ, ਉਹ ਵੀ ਇੱਥੇ ਦੇ ਇਹਨਾਂ ਦੇ ਲੀਡਰ ਬਣੇ ਹੋਏ, ਲੇਡੀ ਸੀ ਇੱਕ ਹੋਰ। ਉਹਨਾਂ ਨੇ ਆ ਕੇ ਫਿਰ ਜਥੇਦਾਰ ਜੀ ਦੀ ਬਹੁਤ ਬੇਇੱਜ਼ਤੀ ਕੀਤੀ। ਐਸੀ ਗੱਲ ਕੋਈ ਨਹੀਂ ਕਿ ਉਹਨਾਂ ਨੇ ਜਥੇਦਾਰ ਜੀ ਨੂੰ ਕਿਹਾ ਕਿ ਜੇ ਤੁਸੀਂ, ਉਹਨਾਂ ਨੇ ਕਿਹਾ ਕਿ ਅਸੀਂ ਢਿੱਲੋਂ ਹਾਂ। ਉਹਨਾਂ ਨੇ, ਲੇਡੀ ਨੇ ਕਿਹਾ ਕਿ ਭੈਣ ਜੀ, ਅਸੀਂ ਢਿੱਲੋਂ ਹਾਂ ਤੇ ਜਥੇਦਾਰ ਇਕਬਾਲ Singh ਇੱਥੇ ਹੈ। ਜਿਸ ਦਿਨ ਢਿੱਲੋਂ ਇੱਥੋਂ ਚਲੇ ਗਏ ਤੇ ਜਥੇਦਾਰ ਇਕਬਾਲ Singh ਨੂੰ ਇੱਥੇ ਦੇ ਲੋਕਾਂ ਨੇ ਪੱਥਰਾਂ ਦੇ ਨਾਲ ਮਾਰ ਦੇਣਾ। ਜੀ। ਜਥੇਦਾਰ ਸਾਹਿਬ ਇੱਥੇ ਟਿਕ ਨਹੀਂ ਸਕਦੇ। ਜਥੇਦਾਰ ਜੀ ਦੀ ਜਿਹੜੀ ਪੋਜੀਸ਼ਨ ਇੱਥੇ ਰਹਿ ਗਈ ਦੀ ਆ, ਉਹ ਇੱਥੇ ਰਹਿਣ ਵਾਲੀ ਪਟਨਾ ਸਾਹਿਬ ਵਿੱਚ ਨਹੀਂ। ਜੀ। ਫਿਰ ਜਥੇਦਾਰ ਜੀ ਮੇਰੇ ਨਾਲ ਆ ਕੇ ਬਹਿਸਾਂ ਕਰਨ ਲੱਗੇ, ਤੂੰ ਘਰ ਦੀਆਂ ਗੱਲਾਂ ਬਾਹਰ ਦੱਸਦੀ। ਮੈਂ ਕਿਹਾ, ਮਹਾਰਾਜ, ਕਿਹੜੀਆਂ ਗੱਲਾਂ? ਤੁਸੀਂ ਮੈਨੂੰ ਨਾਲੇ ਮਾਰ, ਮੈਂ ਤੇਰੇ ਕੋਲੋਂ ਮਾਫੀ ਮੰਗੀ। ਮੈਂ ਕਿਹਾ, ਤੁਸਾਂ ਨੇ ਨਿੱਤ ਹੀ ਕਰਮ ਕਰਨਾ ਤੇ ਨਿੱਤ ਮਾਫੀਆਂ ਮੰਗਣੀਆਂ। ਹਾਂ। ਮਾਫੀ ਤੇ ਇਨਸਾਨ ਕਿਸੇ ਅਣਜਾਣੇ ਦੀ ਗਲਤੀ ਤੇ ਮੰਗਦਾ ਹੈ ਤੇ ਕਹਿੰਦਾ ਹੈ ਕੋਈ ਗਲਤੀ ਹੋ ਗਈ ਤੇ ਅੱਗੋਂ ਤੋਂ ਨਹੀਂ ਹੋਏਗੀ। ਤੁਸੀਂ 3 ਮਾਰਚ ਨੂੰ ਤੁਹਾਨੂੰ ਸਾਰੀ ਦੁਨੀਆ ਅੰਮ੍ਰਿਤਸਰ ਸਾਹਿਬ ਵਿੱਚ ਘੇਰਦੀ ਪਈ ਹੈ। 26 ਮਾਰਚ ਨੂੰ ਫਿਰ ਤੁਸੀਂ ਰੰਡੀਬਾਜ਼ੀ ਵਾਲੀਆਂ ਗੱਲਾਂ ਕਰਦੇ ਹੋਏ ਔਰਤ ਨੂੰ ਅੰਦਰ ਲੈ ਆਏ ਹੋ। ਤੇ ਲੇਕਿਨ ਇਸ ਦੇ ਪਿੱਛੇ ਇਹਨਾਂ ਦਾ ਇੱਕ ਹੋਰ ਰਾਜ਼ ਸੀ, ਇੱਕ ਹੋਰ ਜਿਹੜੀ ਚੌਥੀ ਔਰਤ ਹੈ ਉਹ ਨਾਚ ਨਹੀਂ ਚਾਹੁੰਦੀ, ਉਹ ਫਿਰ ਜਿਹੜੀ ਗਿਆਨੀ ਜੀ ਨੇ ਕੁਲਵੰਤ ਕੌਰ ਬਣਾਈ ਦੀ ਹੈ।
ਇਹ ਕੁਲਵੰਤ ਕੌਰ ਤੇ ਅੰਮ੍ਰਿਤਪਾਲ ਕੌਰ ਇੱਕੋ ਹੀ ਔਰਤ ਹੈ?
ਹਾਂ, ਹਾਂ ਜੀ, ਬਸ ਉਹੀ ਆ। ਫਿਰ ਆਪਣਾ ਨਾਮ ਬਦਲਾ ਕੇ ਫਿਰ ਇਹਨਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈਰਾਂ ਕਰਨੀਆਂ ਸਨ ਨਾ। ਅੱਛਾ, ਅੱਛਾ। ਤੇ ਇਹ ਗੱਲ ਹੁਣ ਕੋਈ ਸਿਆਣਾ ਆਦਮੀ ਗਿਆਨੀ ਜੀ ਨੂੰ ਪੁੱਛਿਆ ਕਿ ਕਮੇਟੀ ਬਦਲ ਰਹੀ ਹੈ ਤੇ ਤੁਹਾਨੂੰ ਕਿਉਂ ਬੁਖਾਰ ਆਂਦਾ ਪਿਆ ਹੈ? ਜੀ। ਤੁਸੀਂ ਗੁਰੂ ਗੋਬਿੰਦ Singh ਸਾਹਿਬ ਦੇ ਤਖਤ ਦੇ ਜਥੇਦਾਰ ਹੋ, ਤੁਸੀਂ ਆਪਣੇ ਪ੍ਰੋਫੈਸ਼ਨ ਦੇ ਨਾਲ ਬੰਨ੍ਹੇ ਹੋਏ, ਤੁਸੀਂ ਆਪਣਾ ਕੰਮ ਕਰੋ ਤੇ ਘਰ ਆ ਜਾਓ।
ਠੀਕ ਹੈ।